ਧੋਖਾਧੜੀ ਬੰਦ ਕਰੋ, ਧੋਖਾਧੜੀ ਬੰਦ ਕਰੋ। ਠੱਗੀ ਇਸ ਹਿਸਾਬ ਦੇ ਨਾਲ ਮਾਰੀ ਹੈ, ਇਹਨਾਂ ਨੇ ਐਡ ਲਗਾਈ ਹੈ ਕਿ ਨਿਊਜ਼ੀਲੈਂਡ ਸੱਤ ਲੱਖ ਦੇ ਵਿੱਚ ਕਿ ਡੇਢ ਲੱਖ ਰੁਪਇਆ ਤੁਸੀਂ ਇੱਥੇ ਦੇਣਾ, ਬਾਕੀ ਜਾ ਕੇ ਤੁਸੀਂ ਉੱਥੇ ਕਟਵਾਣੇ ਆ ਕੰਮ ਕਰਕੇ। ਇਹਨਾਂ ਨੇ ਡੇਢ ਲੱਖ ਰੁਪਇਆ ਦੇ ਦਿੱਤਾ, ਫਿਰ ਇਹਨਾਂ ਨੂੰ ਮੈਡੀਕਲ, ਝੂਠਾ ਮੈਡੀਕਲ ਕਰਵਾਇਆ ਨਾ ਅਹ, ਉੱਥੇ ਜਾ ਕੇ ਚੰਡੀਗੜ੍ਹ। ਬਿਲਕੁਲ ਦਿੱਤਾ ਜਾਏਗਾ। ਸ਼ਾਇਦ ਆਉਣ ਵਾਲੇ ਟਾਈਮ ਤੇ ਅਸੀਂ ਇੱਕ ਕੈਂਪ ਲਗਾਵਾਂਗੇ, ਜਾਗਰੂਕ ਕੈਂਪ, ਜਿੰਦੇ 'ਚ ਲੋਕਾਂ ਲੋਕੀ ਅਗਰ ਸਾਡੇ ਕੋਲ ਆਉਣਗੇ, ਅਸੀਂ ਉਸ ਦਫ਼ਤਰ ਦੇ ਵਿੱਚ ਜਾ ਕੇ ਤੇ ਲੋਕਾਂ ਨੂੰ ਇਨਸਾਫ ਕਰਾਵਾਂਗੇ। ਵੀਜ਼ਾ ਓਵਰਸੀਜ਼ ਅਸੀਂ ਆਏ ਜੀ, ਵੀਜ਼ਾ ਓਵਰਸੀਜ਼ ਐਕਸੈਸ ਦੇ ਵਿੱਚ, ਬੇਦੀ market, near bus stand. Manjeet Singh, ਜੋ ਕਿ ਸਾਡੇ ਅੱਛੇ ਮਿੱਤਰ ਨੇ ਲੁਧਿਆਣੇ ਤੋਂ, ਉਹਨਾਂ ਦੇ ਨਾਲ ਇਹਨਾਂ ਨੇ ਪੰਜ ਸੱਤ ਮਹੀਨੇ ਪਹਿਲੇ ਠੱਗੀ ਕਰ ਲਈ ਸੀ ਨਿਊਜ਼ੀਲੈਂਡ ਭੇਜਣ ਦੇ ਨਾਂ ਤੇ। ਸੱਤ ਲੱਖ ਦੇ ਵਿੱਚ ਨਿਊਜ਼ੀਲੈਂਡ ਭੇਜਿਆ ਜਾਏਗਾ, ਦੇਣਾ ਪਏਗਾ ਡੇਢ ਲੱਖ, ਬਾਕੀ ਤੁਹਾਨੂੰ ਉੱਥੇ ਜਾ ਕੇ ਕਟਵਾਉਣਾ ਪਏਗਾ ਕੰਮ ਕਰਕੇ। ਸੋ ਚੱਕਰ ਇਹ ਹੈ ਕਿ ਇਹ ਤੋਂ ਪਤਾ ਲੱਗਦਾ ਕਿ ਠੱਗੀ ਹੋਈ ਹੈ ਤੇ ਬਾਈ ਨਾਮ ਬਾਈ ਹਜ਼ਾਰ ਰੁਪਏ ਇਹਨਾਂ ਕੋਲ ਹੋਰ ਲੈ ਲਿਆ, ਕੋਈ ਮੈਡੀਕਲ ਦੇ ਨਾਮ ਤੇ ਪੈਸੇ ਲੈ ਲਏ। ਇੱਕ ਲੱਖ ਅੱਸੀ ਹਜ਼ਾਰ ਰੁਪਈਆ ਇਹਨਾਂ ਕੋਲ ਠੱਗੀ ਮਾਰੀ ਗਈ ਹੈ। ਜਦੋਂ ਆਂਦੇ ਇਹਨਾਂ ਨੂੰ ਧਮਕੀ ਦਿੱਤੀਆਂ ਜਾਂਦੀਆਂ ਵਾ ਕਿ ਹੋਊਗੇ ਦੇ ਦਾਂਗੇ, ਨਹੀਂ ਤਾਂ ਸਰ ਕੁਛ ਨਹੀਂ, ਜੱਜ ਨੂੰ ਕਹਿਣਾ ਕਹਿ ਦੇ। ਸੋ ਇਹਨਾਂ ਨੇ ਅੱਜ ਸਾਡੇ ਤੱਕ ਆਪਣੀ ਆਵਾਜ਼ ਅ, ਲਗਾਈ ਹੈ ਤੇ ਅਸੀਂ ਅ, ਸਮਾਜ ਦੇ ਸੇਵਕ ਹਾਂ, ਅਸੀਂ ਸੇਵਾ ਕਰਨ ਲਈ ਅੱਜ ਇੱਥੇ ਤੱਕ ਪਹੁੰਚੇ ਹਾਂ। ਮੇਰੇ ਨਾਲ ਅ, ਦੀਪਕ ਥਾਪਰ ਜੀ ਜ਼ਿਲ੍ਹਾ ਪ੍ਰਧਾਨ ਤੇ ਬਲਜੀਤ ਢਿੱਲੋਂ ਜੀ ਵੀ ਪਹੁੰਚੇ ਨੇ।
ਇਹ ਮੈਨੂੰ ਮੈਨੂੰ ਥੋੜਾ ਜਿਹਾ ਦੱਸ ਲਓ ਕਿ ਠੱਗੀ ਕਿਸ ਹਿਸਾਬ ਦੇ ਨਾਲ ਇਹਨਾਂ ਨੇ ਮਾਰੀ ਹੈਗੀ ਹੈ?
ਠੱਗੀ ਇਸ ਹਿਸਾਬ ਦੇ ਨਾਲ ਮਾਰੀ ਹੈ, ਇਹਨਾਂ ਨੇ ਐਡ ਲਗਾਈ ਹੈ ਕਿ ਨਿਊਜ਼ੀਲੈਂਡ ਸੱਤ ਲੱਖ ਦੇ ਵਿੱਚ ਕਿ ਡੇਢ ਲੱਖ ਰੁਪਇਆ ਤੁਸੀਂ ਇੱਥੇ ਦੇਣਾ, ਬਾਕੀ ਜਾ ਕੇ ਤੁਸੀਂ ਉੱਥੇ ਕਟਵਾਣੇ ਆ ਕੰਮ ਕਰਕੇ। ਇਹਨਾਂ ਨੇ ਡੇਢ ਲੱਖ ਰੁਪਇਆ ਦੇ ਦਿੱਤਾ, ਫਿਰ ਇਹਨਾਂ ਨੂੰ ਮੈਡੀਕਲ, ਝੂਠਾ ਮੈਡੀਕਲ ਕਰਵਾਇਆ ਨਾ ਅਹ, ਉੱਥੇ ਜਾ ਕੇ ਚੰਡੀਗੜ੍ਹ। ਸੋ ਇੱਕ ਇੱਕ ਲੱਖ ਤਕਰੀਬਨ ਅੱਸੀ ਹਜ਼ਾਰ ਰੁਪਇਆ ਬਣ ਗਿਆ। ਹੁਣ ਜਦੋਂ ਇਹਨਾਂ ਦਾ ਕੋਈ ਦਸ ਦਿਨ ਚ ਵੀਜ਼ਾ ਨਹੀਂ ਆ, ਅੱਠ ਸੱਤ ਅੱਠ ਦਸ ਮਹੀਨੇ ਹੋ ਗਏ ਆ, ਇਹ ਪੈਸੇ ਮੰਗਣ ਆਉਂਦੇ ਆ ਤੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵਾ ਤੇ ਇਹਨਾਂ ਨੂੰ ਨਾ ਪੈਸੇ ਅਹ, ਇੱਥੋਂ ਮਿਲਦੇ, ਨਾ ਕੋਈ ਉਮੀਦ ਨਾ ਕੁਛ। ਇਹ ਇੱਕ ਬੰਦਾ ਨਹੀਂ ਤੇ ਕਈ ਬੰਦਿਆਂ ਨਾਲ ਠੱਗੀ ਹੋ ਚੁੱਕੀ ਹੈ। ਤੇ ਸ਼ਿਵ ਸੈਨਾ ਸਮਾਜਵਾਦੀ, ਮੈਂ ਨਰਿੰਦਰ ਥਾਪਰ, ਜਦੋਂ ਸਮਾਜ ਦੇ ਲੋਕ ਸਾਡੇ ਕੋਲ ਆਉਂਦੇ ਆ, ਅਸੀਂ ਉਹਦੇ ਉਹਨਾਂ ਦੀ ਬਿਲਕੁਲ ਉਹਨਾਂ ਦੀ ਪੈਰਵਾਈ ਕਰੀਦੀ ਹੈ ਸਮਾਜ ਦੇ ਲੋਕਾਂ ਦੀ, ਕਿ ਭੋਲੇ ਭਾਲੇ ਲੋਕ ਜਿਹੜੇ ਠੱਗੇ ਜਾਂਦੇ ਆ, ਉਹ ਉਹਨਾਂ ਦਾ ਨਾ ਠੱਗੀ ਨਾ ਹੋਵੇ। ਪ੍ਰਸ਼ਾਸਨ ਨੂੰ ਅਸੀਂ ਅਗਾਹ ਕਰੀਦਾ। ਇੱਥੇ ਜੇ ਚੌਂਕੀ ਇੰਚਾਰਜ ਇੰਚਾਰਜ ਸਾਹਿਬ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਜਾਂ ਅਗਰ ਸੀਪੀ ਸਾਹਿਬ ਨਾਲ ਕਰਨੀ ਪਈ ਉਹਨਾਂ ਨੂੰ ਕਰਾਂਗੇ, ਡੀਸੀ ਸਾਹਿਬ ਨਾਲ ਕਰਨੀ ਪਈ ਉਹਨਾਂ ਨਾਲ ਵੀ ਕਰਾਂਗੇ।
ਅੱਛਾ, ਇਹ ਇੱਥੇ ਦੇ ਕੌਣ ਮਾਲਕ ਨੇ, ਇਹ ਕਿਹੜੀ ਕੰਪਨੀ ਹੈ?
ਇਹ ਬੇਦੀ ਬੇਦੀ ਕੰਪਲੈਕਸ ਹੈ। ਇਹ ਜਾਂ ਤਾਂ ਮੈਨੂੰ ਲੱਗਦਾ ਕਿ ਰੈਂਟ ਤੇ ਆਫਿਸ ਹੋਏਗਾ ਤੇ ਕਾਫੀ ਆਫਿਸ ਸੈਂਟਰ ਮਾਰਕੀਟ ਜਲੰਧਰ ਨੇੜੇ ਤੇੜੇ ਬੱਸ ਸਟੈਂਡ, ਬਹੁਤ ਸਾਰੇ ਆਫਿਸ ਉਹ ਠੱਗੀਆਂ ਦੇ ਹੈਗੇ ਆ। ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਰਿਆਂ ਦੇ ਆਫਿਸ ਇੱਕ ਵਾਰੀ ਬੰਦ ਕਰਕੇ ਜਿਨ੍ਹਾਂ ਕੋਲ ਲਾਇਸੈਂਸ ਹੈ ਜਾਂ ਪੱਕੇ ਅਹ, ਸਬੂਤ ਹੈਗੇ ਜਾਂ ਐਦਾਂ ਦੀ ਕੋਈ ਹੋਣਾ ਚਾਹੀਦਾ ਕਿ ਉਹੀ ਆਫਿਸ ਖੋਲਣ, ਬਾਕੀ ਸਭ ਬੰਦ ਹੋ ਜਾਣੇ ਚਾਹੀਦੇ।
ਅੱਛਾ, ਕੀ ਨਾਮ ਹੈਗਾ ਇਸ ਇਸ ਵੀਜ਼ਾ?
ਤੁਸੀਂ ਦੇਖ ਸਕਦੇ ਹੋ ਜੀ, ਵੀਜ਼ਾ ਓਵਰਸੀਜ਼ ਐਕਸੈਸ ਇਹਨਾਂ ਦਾ ਨਾਮ ਹੈ।
ਅੱਛਾ, ਤੇ ਇਹਨਾਂ ਦੇ ਮਾਲਕ ਦਾ ਕੁਝ ਨਾਮ ਪਤਾ ਹੈ ਕੌਣ ਹੈ?
ਤੇ ਆ ਇਹਨਾਂ ਦਾ ਕਾਰਡ ਹੈ ਜੀ, ਆ ਇਹਨਾਂ ਦਾ ਕਾਰਡ ਹੈ।
ਹਮ।
ਅੱਛਾ, ਠੀਕ ਹੈ। ਤੇ ਇਹਨਾਂ ਦੇ ਮਾਲਕ ਦਾ ਨਾਮ ਕੀ ਹੈਗਾ ਜਿਹੜੇ ਉਹ ਕਰਦੇ ਨੇ?
ਇਹ ਤੇ ਨੇਹਾ, ਮੈਂ ਮੈਂ ਹਾਂ ਨੇਹਾ ਮੈਡਮ ਬੈਠੀ, ਉਹ ਆਪ ਹੀ ਮੈਨੂੰ ਲੱਗਦਾ ਮਾਲਕ ਹੈ। ਤੇ ਕੋਈ ਮਾਲਕ ਹੈ, ਜਦੋਂ ਕੋਈ ਆਂਦਾ ਉਹ ਆਪ ਕਹਿ ਜਾਂਦੀ ਕਿ ਸਰ ਸਾਡੇ ਬਾਹਰ ਗਏ ਆ ਜਾਂ ਇੱਥੇ ਗਏ ਆ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹੀ ਮਾਲਕ ਹੈ, ਉਹੀ ਸਾਰੀਆਂ ਠੱਗੀਆਂ ਨੂੰ ਅੰਜਾਮ ਦੇ ਰਹੀ ਹੈ, ਮਾਸਟਰ ਮਾਈਂਡ ਹੀ ਉਹ ਹੈ।
ਹੁਣ ਡੀਸੀ ਹੋਰਾਂ ਦੇ ਨਾਲ ਮੰਗ ਪੱਤਰ ਤੁਸੀਂ ਦਓਗੇ?
ਬਿਲਕੁਲ ਦਿੱਤਾ ਜਾਏਗਾ। ਸ਼ਾਇਦ ਆਉਣ ਵਾਲੇ ਟਾਈਮ ਤੇ ਅਸੀਂ ਇੱਕ ਕੈਂਪ ਲਗਾਵਾਂਗੇ, ਜਾਗਰੂਕ ਕੈਂਪ, ਜਿੰਦੇ 'ਚ ਲੋਕਾਂ ਲੋਕੀ ਘਰ ਸਾਡੇ ਕੋਲ ਆਉਣਗੇ, ਅਸੀਂ ਉਸ ਦਫ਼ਤਰ ਦੇ ਵਿੱਚ ਜਾ ਕੇ ਤੇ ਲੋਕਾਂ ਨੂੰ ਇਨਸਾਫ ਕਰਾਵਾਂਗੇ।
ਕੀ ਨਾਮ ਤੁਹਾਡਾ ਜੀ?
ਵੀਰੇ, ਮੇਰਾ ਨਾਮ ਹੈਗਾ ਮਨਜਿੰਦਰ ਸਿੰਘ ਢਿੱਲੋਂ। ਮੈਂ ਮੈਂ ਵੀਰੇ ਲੁਧਿਆਣੇ ਤੋਂ।
ਅੱਛਾ, ਤੁਸੀਂ ਕਿੱਥੋਂ ਆਏ ਹੋ? ਅੱਛਾ, ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਨਾਲ ਠੱਗੀ ਹੋਈ ਹੈ, ਕਿਵੇਂ ਠੱਗੀ ਹੋਈ ਹੈ?
ਹਾਂਜੀ ਵੀਰੇ, ਠੱਗੀ ਵੀਰੇ ਐਕਚੁਅਲੀ ਮੈਂ ਐਡ ਦੇਖੀ ਸੀਗੀ, ਜਿੱਦਾਂ ਅੱਜ ਕੱਲ ਹਨਾ ਸੋਸ਼ਲ ਨੈਟਵਰਕ ਤੇ ਐਡ ਦੇਖੀ ਵੀਰੇ, ਫੇਸਬੁੱਕ ਤੇ।
ਕਿੱਥੇ ਐਡ ਦੇਖੀ ਸੀ? ਅੱਛਾ,
ਫੇਸਬੁੱਕ ਤੇ ਐਡ ਦੇਖੀ ਮੇਰੀ ਹਨਾ, ਇਹਨਾਂ ਨਾਲ ਥੋੜੀ ਬਹੁਤੀ ਗੱਲਬਾਤ ਹੋਈ।
ਹਾਂ,
ਮੈਂ ਇੱਥੇ ਜਲੰਧਰ ਆਇਆ, ਇਹਨਾਂ ਨੇ ਮੇਰੇ ਤੋਂ ਪਹਿਲਾਂ ਥੋੜੇ ਜਿਹੇ ਪੈਸੇ ਲੈਤੇ, ਦੋ ਹਜ਼ਾਰ ਖਾਲੀ ਬਾਈ ਸੌ ਪਹਿਲੀ ਪਹਿਲੀ ਵਾਰ।
ਬਾਈ ਸੌ।
ਹਾਂਜੀ ਵੀਰੇ, ਵੀ ਉਹ ਫਾਈਲ ਦਾ ਨਾ ਜਿੱਦਾਂ ਵੀ ਚਾਰਜਸ ਹੁੰਦੇ ਆ।
ਹੂੰ
ਉਸ ਤੋਂ ਬਾਅਦ ਮੈਨੂੰ ਪੰਦਰਾਂ ਵੀਹ ਦਿਨ ਬਾਅਦ ਫੋਨ ਆਇਆ, ਮੈਨੂੰ ਕਹਿੰਦੇ ਜੀ ਡੇਢ ਲੱਖ ਰੁਪਈਆ ਸਾਨੂੰ ਸਬਮਿਟ ਕਰ ਜੋ।
ਹੂੰ
ਗੱਲ ਹੋਈ ਸੀ ਕਿ ਸੱਤ ਲੱਖ ਚ, ਬਾਕੀ ਕਹਿੰਦੇ ਸਾਢੇ ਪੰਜ ਲੱਖ ਰੁਪਈਆ ਤੁਸੀਂ ਜਦ ਬਾਹਰ ਚਲੇ ਗਏ ਨਿਊਜ਼ੀਲੈਂਡ, ਕਹਿੰਦੇ ਤੁਹਾਡੇ ਕੰਮ ਤੋਂ ਆਪਦੇ ਆਪ ਕੱਟੇ ਜਾਣੇ, ਜੋ ਗੱਲ ਹੋਈ ਸੀ।
ਹੂੰ ਹੂੰ
ਉਹੀ ਵੀਰੇ ਵੀ ਯਾਰ ਹੁਣ ਕੀ ਕਰੀਏ, ਵੀ ਇੱਕ ਹਿਸਾਬ ਦਾ ਬਲਾਈਂਡ ਟਰਸਟ ਕਹਿੰਦੇ ਹੁੰਦੇ ਆ, ਉਹ ਕਰ ਬੈਠੇ।
ਹੂੰ ਹੂੰ
ਉਹਦੇ ਕਰਕੇ ਕੀ ਚੱਕਰ ਪੈ ਗਿਆ, ਮੈਂ ਡੇਢ ਲੱਖ ਦਿੱਤਾ। ਡੇਢ ਲੱਖ ਦੇਣ ਤੋਂ ਬਾਅਦ ਫਿਰ ਮੈਨੂੰ ਕਹਿੰਦੇ ਜੀ ਇੱਕ ਲੱਗਦੀ ਆ ਐਮਬੈਸੀ ਫੀਸ ਸਾਢੇ ਬਾਈ ਹਜ਼ਾਰ ਰੁਪਈਆ।
ਹੂੰ ਹੂੰ
ਮੈਂ ਕਿਹਾ ਵੀ ਠੀਕ ਆ ਜੀ। ਹੁਣ ਵੀਰੇ ਹੁਣ ਪੈਸੇ ਦਿੱਤੇ ਹੋਏ ਸੀ, ਮੈਂ ਕਿਹਾ ਚਲੋ ਇੰਨੇ ਕੁ ਦੇ ਦਿੰਦੇ ਆ। ਸਾਢੇ ਬਾਈ ਹਜ਼ਾਰ ਉਹ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਮੈਨੂੰ ਕਹਿੰਦੇ ਤੁਹਾਡਾ ਦਸ ਦਿਨ ਤੱਕ ਵੀਜ਼ਾ ਆ ਜਾਣਾ।
ਹੂੰ
ਬਟ ਦਸ ਦਿਨ ਲੰਘੇ ਵੀਰੇ, ਮਹੀਨਾ ਲੰਘਿਆ, ਡੇਢ ਮਹੀਨਾ ਲੰਘਿਆ, ਹੁਣ ਚਾਰ ਮਹੀਨੇ ਲੰਘੇ ਸੀਗੇ, ਠੀਕ ਆ ਜੀ।
ਹੂੰ
ਤੇ ਹੁਣ ਵੀਰੇ ਕੀ ਚੱਕਰ ਪਿਆ ਹਨਾ, ਹੁਣ ਫਿਰ ਜਦ ਇਹਨਾਂ ਆਫਿਸ ਆਏ ਸੀਗੇ ਅਸੀਂ ਲਾਸਟ ਟਾਈਮ, ਉਦੋਂ ਇੱਥੇ ਕੋਈ ਪੋਲੀਟੀਸ਼ੀਅਨ ਸੀਗੇ ਦੋ ਜਾਣੇ, ਉਹਨਾਂ ਨੇ ਸਾਨੂੰ ਥੋੜਾ ਜਿਹਾ ਭਰੋਸਾ ਦਵਾਇਆ, ਕਹਿੰਦੇ ਵੀ ਸਾਡੀ ਗਾਰੰਟੀ ਆ ਵੀ ਤੁਹਾਡੇ ਪੈਸੇ ਕਿਤੇ ਨਹੀਂ ਜਾਂਦੇ ਹੈਗੇ, ਠੀਕ ਆ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਹੋਇਆ, ਉਹ ਵੀ ਹੁਣ ਬੰਦੇ ਯਾਰ ਸਾਡਾ ਫੋਨ ਹੀ ਚੱਕਣੋਂ ਹਟ ਗਏ।
ਹੂੰ
ਪਹਿਲਾਂ ਕਹਿੰਦੇ ਵੀ ਪੂਰੇ ਪੈਸੇ ਦਵਾਵਾਂਗੇ, ਹਫ਼ਤੇ ਬਾਅਦ ਉਹਨਾਂ ਦੀ ਟੋਨ ਚੇਂਜ ਹੋ ਗਈ, ਉਹ ਕਹਿੰਦੇ ਵੀ ਜੀ ਅੱਧੇ ਪੈਸੇ ਦੇ ਸਕਦੇ ਆ।
ਹੂੰ ਹੂੰ
ਹਫ਼ਤੇ ਤੋਂ ਬਾਅਦ ਤਾਂ ਫੋਨ ਚੱਕਣੋਂ ਹੀ ਹਟ ਗਏ।
ਹੂੰ। ਅੱਛਾ, ਕਿ- ਕਿਹਨਾਂ ਨੂੰ ਤੁਸੀਂ ਮਿਲੇ ਸੀਗੇ ਜਦੋਂ ਇੱਥੇ ਆਏ ਸੀਗੇ?
ਹਾਂਜੀ ਵੀਰੇ,
ਕਿਹਨਾਂ ਨੂੰ ਮਿਲੇ ਸੀਗੇ ਤੁਸੀਂ ਜਦੋਂ ਇੱਥੇ ਆਏ ਸੀ?
ਇੱਥੇ ਵੀਰੇ ਨੇਹਾ ਮੈਮ।
ਅੱਛਾ, ਨੇਹਾ ਕੌਣ ਨੇ ਇੱਥੇ ਦੇ?
ਨੇਹਾ ਵੀਰੇ ਮੇਬੀ ਇਹਨਾਂ ਦੀ ਹੈ ਨਾ ਸੀਨੀਅਰ ਆ, ਮੈਨੇਜਰ ਟਾਈਪ, ਮੈਨੂੰ ਉਹ ਉਹੀ ਲੱਗਦੀ ਆ, ਮੈਂ ਆਪ ਓਨਰ।
ਸੀਨੀਅਰ ਮੈਨੇਜਰ। ਅੱਛਾ, ਕਿਹੜੀ ਕੰਟਰੀ ਦਾ ਤੁਸੀਂ ਵੀਜ਼ਾ ਲਓ?
ਨਿਊਜ਼ੀਲੈਂਡ ਦਾ ਵੀਰੇ।
ਨਿਊਜ਼ੀਲੈਂਡ।
ਹਾਂਜੀ ਵੀਰੇ।
ਸੱਤ ਲੱਖ ਦੇ ਵਿੱਚ ਉਹਨਾਂ ਨੇ ਕਿਹਾ?
ਹਾਂਜੀ, ਸੱਤ ਲੱਖ ਚ ਕਿਹਾ ਸੀਗਾ, ਵਰਕ ਜੌਬ ਸੀਗੀ, ਵਰਕ ਪਰਮਿਟ ਵਾਲੀ।
ਵਰਕ ਪਰਮਿਟ ਕਿੰਨੇ ਸਾਲ ਦਾ ਵਰਕ ਪਰਮਿਟ?
ਹਾਂਜੀ ਵੀਰੇ। ਹੈ ਨੀ ਵੀਰੇ, ਦੋ ਸਾਲ ਦਾ ਵੀਰੇ ਵਰਕ ਪਰਮਿਟ ਕਹਿੰਦੇ ਸੀਗੇ।
ਕਿੰਨੇ ਸਾਲ ਦਾ? ਦੋ ਸਾਲ ਦਾ ਉਹਨਾਂ ਨੇ ਕਿਹਾ।
ਹਾਂਜੀ ਵੀਰੇ।
ਅੱਛਾ, ਤੇ ਹੁਣ ਤੁਸੀਂ ਜਿਹੜਾ ਹੈ ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਕੰਪਲੇਨ ਵੀਰੇ ਹੁਣ ਫਿਲਹਾਲ ਤਾਂ ਜਿਵੇਂ ਸਾਡੇ ਸੀਨੀਅਰ ਹੈਗੇ ਆ, ਮੈਂ ਪਹਿਲੇ ਇਹਨਾਂ ਨਾਲ ਗੱਲ ਕਰ ਰਿਹਾ ਹਾਂ, ਜਿੱਦਾਂ ਮੇਰੇ ਤਾਇਆ ਜੀ ਨੇ, ਮੇਰੇ ਫਾਦਰ ਸਾਹਿਬ ਨੇ, ਜੇ ਨਾ ਹੋਇਆ ਆਬਵੀਅਸਲੀ ਜਾਣਾ ਤਾਂ ਪੈਣੀ, ਹੁਣ ਕੰਪਲੇਂਟ ਤਾਂ ਕਰਨੀ ਪੈਣੀ ਹੈ, ਕਿਉਂਕਿ ਮੇਰੇ ਕੋਲ ਵੀਰੇ ਸਾਰੇ ਪ੍ਰੂਫ ਆ ਇਹਨਾਂ ਦੇ, ਰੁਪਈਆ ਰੁਪਈਆ ਮਤਲਬ ਇਹ ਲਿਖ ਕੇ ਬੰਨੇ ਹੋਏ ਨੇ ਵੀ।
ਹੂੰ ਹੂੰ ਹੂੰ। ਕਿਵੇਂ ਪੈਸੇ ਕਿਵੇਂ ਦਿੱਤੇ ਸੀ ਤੁਸੀਂ?
ਹਾਂ, ਕਿੰਨਾ ਵੀਰੇ?
ਪੈਸੇ ਕਿਵੇਂ ਦਿੱਤੇ ਸੀ ਤੁਸੀਂ?
ਪੈਸੇ ਵੀਰੇ ਬਾਈ ਕੈਸ਼, ਬਾਈ ਕੈਸ਼ ਦਿੱਤਾ, ਬਟ ਇਹਨਾਂ ਨੇ ਆਪਦੇ ਹਨਾ ਜਿਹੜਾ ਇਹਨਾਂ ਦਾ ਲੈਟਰ ਹੈਡ ਹੁੰਦਾ ਵਾ, ਉਹਦੇ ਲਈ ਮੈਨੂੰ ਲਿਖ ਕੇ ਦਿੱਤਾ ਹੋਇਆ ਸਾਰਾ ਕੁਝ।
ਬਾਈ ਕੈਸ਼ ਦਿੱਤੇ। ਹਾਂ, ਅੱਛਾ, ਕਿ ਇਹ ਹੈ।
ਹਾਂਜੀ ਹਾਂਜੀ ਵੀਰੇ।
ਅੱਛਾ, ਤੁਸੀਂ ਪਤਾ ਕਰਾਇਆ ਸੀਗਾ ਕਿ ਇਹ ਗਵਰਨਮੈਂਟ ਆਥੋਰਾਈਜ਼ ਹੈਗੇ ਜਾਂ ਨਹੀਂ ਹੈਗੇ?
ਨਹੀਂ ਵੀਰੇ, ਕਾ- ਕੋਈ ਝੂਠ ਹੈ ਨਹੀਂਗਾ।
ਬਲਾਈਂਡ ਟਰਸਟ
ਹਾਂ, ਉਹੀ ਬਲਾਈਂਡ ਟਰਸਟ ਮੈਂ ਤੁਹਾਨੂੰ ਕਹਿਣਾ ਹਨਾ, ਉਹ ਚੀਜ਼ ਹੋ ਗਈ।
ਫੇਸਬੁੱਕ ਤੇ ਤੁਸੀਂ ਐਡ ਦੇਖੀ?
ਹਾਂਜੀ ਵੀਰੇ, ਫੇਸਬੁੱਕ ਤੇ ਦੇਖੀ ਸੀਗੀ ਐਡ।
ਠੀਕ ਹੈ, ਹੁਣ ਤੁਸੀਂ ਅਹ, ਕੀ ਕਰੋਗੇ ਜੇਕਰ ਨਹੀਂ ਹੁੰਦਾ, ਤੁਹਾਡੇ ਪੈਸੇ ਨਹੀਂ ਵਾਪਸ ਹੁੰਦੇ?
ਹਾਂਜੀ। ਹੁਣ ਵੀਰੇ ਫਿਰ ਜਾਵਾਂਗੇ ਅਸੀਂ ਡੀਸੀ ਸਾਹਿਬ ਦੇ ਜਾਂ ਹੋਰ ਕਿਤੇ ਜਾ ਕੇ ਸ਼ਿਕਾਇਤ ਦਰਜ ਕਰਾਂਗੇ, ਫਿਰ ਦੇਖਦੇ ਹਾਂ ਵੀਰੇ ਕੀ ਬਣਦਾ ਵਾ ਅੱਗੇ ਜੀ। ਫਰਮ ਦਾ ਕੀ ਨਾਮ ਹੈ? ਹਾਂਜੀ ਵੀਰੇ, ਫਰਮ ਦਾ ਕੀ ਨਾਮ? ਫਰਮ ਦਾ ਹੈਗਾ ਜੀ ਵੀਰਾ ਵੀਜ਼ਾ ਓਵਰਸੀਜ਼ ਐਕਸੈਸ। ਉਹੀ ਡਾਕੂਮੈਂਟ ਜਿਹੜੇ ਹੁੰਦੇ ਆ ਹਨਾ, ਮਤਲਬ ਪੇਮੈਂਟ ਰਿਸੀਵਿੰਗ ਵਾਲੇ, ਆਹ ਦੇਖੋ।
ਕੀ ਕੀ ਹੈਗਾ ਇਹ ਤੁਹਾਡੇ ਕੋਲ ਡਾਕੂਮੈਂਟ, ਕਿਹੜੇ ਕਿਹੜੇ ਦਿੱਤੇ ਉਹਨਾਂ ਨੇ?
ਡਾਕੂਮੈਂਟ ਵੀਰੇ, ਲੈਟਰ ਹੈਡ ਤੇ ਸਾਨੂੰ ਲਿਖ ਕੇ ਦਿੱਤਾ ਹੋਇਆ ਨਾ ਉਹਨਾਂ ਨੇ ਵੀ ਅਸੀਂ ਇੰਨੇ ਪੈਸੇ ਰਿਸੀਵ ਕੀਤੇ ਆ, ਆਹ ਆਪਦੀ ਸਟੈਂਪ ਲਾਈ ਆ। ਆਹ ਦੇਖ ਲਓ ਵੀਜ਼ਾ ਓਵਰਸੀਜ਼ ਐਕਸੈਸ, ਆਹ ਉਹਨਾਂ ਦਾ ਬੋਰਡ ਰਿਹਾ, ਠੀਕ ਆ ਜੀ। ਆਹ ਜਿਹੜੀ ਮੈਂ ਮੈਮ ਦੀ ਨਿ- ਨਿ- ਆਹ ਕਰਦਾ ਵਾਂ, ਨੇਮ ਮੈਂਸ਼ਨ ਕਰਦਾ, ਨੇਹਾ ਸ਼ਰਮਾ। ਤੇ ਜਿਹੜਾ ਮੇਰਾ ਆਹ ਸਾਢੇ ਬਾਈ ਹਜ਼ਾਰ ਆ, ਆਹ ਦੇਖ ਲਓ, ਆਹ ਮੇਰੇ ਸਾਈਨ ਨੇ, ਆਹ ਇਹਨਾਂ ਦੀ ਉਹੀ ਆ, ਮੋਹਰਾਂ ਬੜੀਆਂ ਹੋਈਆਂ।
ਇਹ ਪੈਸੇ ਲਏ ਆ?
ਹਾਂਜੀ ਵੀਰੇ।
ਟੋਟਲ ਕਿੰਨੇ ਪੈਸੇ ਹੈ?
ਟੋਟਲ ਵੀਰੇ ਪੈਸੇ ਹੈਗੇ ਆ ਇੱਕ ਲੱਖ ਅੱਸੀ ਹਜ਼ਾਰ ਦੇ ਰੁਪਏ। ਹਾਂਜੀ।
ਹਾਂਜੀ।
ਮੇਰਾ ਨਾਮ ਮੰਗਲ ਸਿੰਘ ਹੈ ਜੀ।
ਅੱਛਾ, ਅੱਜ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਠੱਗੀ ਹੋਈ ਹੈ, ਕਿਵੇਂ ਠੱਗੀ ਹੋਈ? ਕਿ ਤੁਸੀਂ ਕਿੱਥੇ ਦਾ ਵੀਜ਼ਾ ਲਵਾਉਣ ਆਏ ਸੀ ਇੱਥੇ?
ਸਰ, ਗੱਲ ਇਹ ਹੈਗੀ ਹੈ, ਤਿੰਨ ਮਹੀਨੇ ਹੋ ਗਏ ਇਹਨਾਂ ਕੋਲੋਂ ਮੈਂ ਵੀਜ਼ਾ ਪੁਰਤਗਾਲ ਲਈ ਅਪਲਾਈ ਕੀਤਾ ਸੀਗਾ। ਆਹੀ ਕਹਿੰਦੇ ਸੀ ਕਿ ਡੇਢ ਲੱਖ ਰੁਪਇਆ ਤੁਸੀਂ ਇੱਥੇ ਦੇਣਾ, ਬਾਕੀ ਪੈਸੇ ਤੁਸੀਂ ਉੱਥੇ ਜਾ ਕੇ ਦੇਣੇ। ਕੰਪਨੀ ਟਿਕਟ, ਮਤਲਬ ਫੂਡ ਸਭ, ਰਿਹਾਇਸ਼ ਰੂਸ਼ ਵਗੈਰਾ ਕੰਪਨੀ ਦਊਗੀ, ਠੀਕ ਹੈ। ਇਹੋ ਹੀ ਇਹਨਾਂ ਨੇ ਦਿੱਤਾ ਸੀਗਾ। ਪਹਿਲਾਂ ਇਹ ਲੈਂਦੇ ਪ੍ਰੋਸੈਸਿੰਗ ਫੀਸ ਬਾਈ ਸੌ ਰੁਪਈਆ, ਬਾਅਦ ਚ ਮੈਡੀਕਲ ਕਰਾ ਦਿੰਦੇ ਚੰਡੀਗੜ੍ਹੋਂ, ਠੀਕ ਆ, ਬੰਦੇ ਦਾ। ਉਸ ਤੋਂ ਬਾਅਦ ਆਪਣਾ ਐਮਬੈਸੀ ਫੀਸ ਲੈਂਦੇ ਆ ਬਾਈ ਹਜ਼ਾਰ ਬਾਈ ਹਜ਼ਾਰ ਪੰਜ ਸੌ ਰੁਪਈਆ, ਠੀਕ ਆ।
ਅੱਛਾ।
ਉਸ ਤੋਂ ਬਾਅਦ ਬੰਦੇ ਦੇ ਗੇੜੇ ਲਵਾਈ ਜਾਂਦੇ ਆ ਵੀ ਮਤਲਬ ਹਾਂ ਜੀ। ਮੈਂ ਤੇ ਇਹਨਾਂ ਨਾਲ ਪਹਿਲਾਂ ਵੀ ਆਇਆ ਸੀਗਾ, ਦੋ ਤਿੰਨ ਮਹੀਨੇ ਹੋ ਗਏ ਮੈਨੂੰ ਲਟਕਦੇ ਹੋਏ ਇਹਨਾਂ ਵੱਲ। ਮੈਂ ਤਾਂ ਪਹਿਲਾਂ ਵੀ ਆਇਆ ਸੀਗਾ, ਮੈਂ ਕਿਹਾ ਵੀ ਜੇ ਵੀਜ਼ਾ ਨਹੀਂ ਲਵਾਉਣਾ, ਮੇਰੇ ਪੈਸੇ ਵਾਪਸ ਕਰ ਦਿਓ, ਕਿਉਂਕਿ ਲਿਖ ਕੇ ਦਿੱਤਾ ਹੋਇਆ ਇਹਨਾਂ ਨੇ ਬਕਾਇਦਾ, ਮੈਂ ਲਿਖ ਕੇ ਦਿੱਤਾ ਹੋਇਆ ਵੀ ਪੈਸੇ ਵਾਪਸ ਕਰਾਂਗੇ।
ਦਿਖਾਓ ਤੁਸੀਂ ਕਾਗਜ਼ ਕਿਹੜੇ ਹੈਗੇ ਤੁਹਾਡੇ ਕੋਲ?
ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹਨਾਂ ਨੇ ਲਿਖ ਕੇ ਦਿੱਤਾ ਵੀ ਪੈਸੇ ਅਸੀਂ ਵਾਪਸ ਕਰਾਂਗੇ, ਠੀਕ ਹੈ ਜੀ। ਉਹ ਕਹਿੰਦੇ ਠੀਕ ਹੈ, ਤੁਹਾਡਾ ਵੀ ਆਪਣਾ ਸੋਮਵਾਰ ਤੱਕ ਦਾ ਵੀਜ਼ੇ ਦਾ ਹੱਲ ਹੋ ਜੂ, ਵੀਜ਼ਾ ਵੀਜ਼ੇ ਦਾ ਹੱਲ ਹੋ ਜੂਗਾ, ਨਹੀਂ ਤਾਂ ਕੋਈ ਨਾ ਕੋਈ ਆ। ਉਹ ਅੱਜ ਦਫ਼ਤਰ ਹੀ ਬੰਦ ਆ, ਦੇਖੋ।
ਕੌਣ ਤੁਹਾਨੂੰ, ਤੁਸੀਂ ਕਿਵੇਂ ਅਹ, ਦੇਖਿਆ ਸੀ ਇਹਨਾਂ ਕੋ ਆਏ, ਕਿਵੇਂ ਅਪਰੋਚ ਕੀਤੀ ਤੁਸੀਂ ਇਹਨਾਂ ਕੋ?
ਫੇਸਬੁੱਕ ਤੋਂ ਦੇਖ ਕੇ।
ਫੇਸਬੁੱਕ ਤੇ ਐਡ ਦੇਖੀ ਸੀ?
ਹਾਂਜੀ। ਐਡ ਦੇਖ ਕੇ।
ਅੱਛਾ, ਤੇ ਕਿ ਕਿੱਥੇ ਦਾ ਤੁਸੀਂ ਵੀਜ਼ਾ ਲਵਾਉਣਾ ਸੀ, ਕਿੰਨੇ ਪੈਸੇ ਸੀ?
ਪੁਰਤਗਾਲ ਦਾ ਜੀ।
ਕਿੰਨੇ ਪੈਸੇ?
ਕਰੀਬ ਤੀਹ ਪੈਂਤੀ ਹਜ਼ਾਰ ਰੁਪਇਆ ਦਿੱਤਾ। ਇੱਕ ਦੋ ਬੰਦਿਆਂ ਦੇ ਹੋਰ ਮੈਂ ਨਾਲ ਦਿੱਤੇ ਜੀ, ਆਪਣੇ ਸੱਜਣ ਮਿੱਤਰਾਂ ਦੇ ਪੈਸੇ ਵੀ ਨਾਲ ਦਿੱਤੇ ਆ।
ਅੱਛਾ। ਟੋਟਲ ਕਿੰਨੇ ਬੰਦੇ ਨਾਲ ਤੁਸੀਂ ਸੀਗੇ?
ਤਿੰਨ ਬੰਦੇ ਜੀ।
ਤੁਸੀਂ ਦਿਖਾ ਸਕਦੇ ਹੋ ਕੋਈ ਕਾਗਜ਼ ਕਾਗਜ਼ ਜਿਹੜੇ ਇਹਨਾਂ ਨੇ ਦਿੱਤੇ ਆ?
ਨਹੀਂ, ਇਹਨਾਂ ਇਹਨਾਂ ਨੇ ਜਿਹੜੇ ਰਸੀਦਾਂ ਦਿੱਤੀਆਂ ਉਹ ਦਿਖਾ ਸਕਦਾ ਤੁਹਾਨੂੰ।
ਦਿਖਾਓ।
ਹਾਂ, ਆਹ ਦੇਖੋ ਜੀ।
ਅੱਛਾ, ਉੱਪਰ ਕਰਕੇ ਦਿਖਾ ਦੀ। ਅੱਛਾ, ਇਹ ਰਸੀਦਾਂ ਦਿੱਤੀਆਂ ਨੇ ਇਹਨਾਂ ਨੇ।
ਹੂੰ।
ਅੱਛਾ, ਇਹ ਕਿੰਨੇ ਪੈਸੇ ਤੁਸੀਂ ਟੋਟਲ ਦੇ ਚੁੱਕੇ ਹੋ?
ਆਹ ਜਿਹੜੀਆਂ ਨਕਲੀ ਆ, ਪਹਿਲਾਂ ਅਪਰੂਵਲ ਲੈਟਰਾਂ ਜਿਨ੍ਹਾਂ ਤੇ ਬੰਦੇ ਨੂੰ ਫਸਾਉਂਦੇ ਇਹ ਵੀ ਆਹ ਤੁਹਾਡੇ ਇੰਨੇ ਦੋ ਲੱਖ ਰੁਪਏ ਜਾਂਦੇ ਤਨਖਾਹ ਲੱਗ ਜਾਣੀ ਹੈ ਜੀ, ਵੀ ਤੁਹਾਡੇ ਕੰਪਨੀ ਪੈ ਤੁਹਾਡਾ ਖਰਚਾ ਭਰੂਗੀ, ਫੂਡ ਦਾ ਖਰਚਾ ਦਊਗੀ, ਸਭ ਕੁਝ ਦਊਗੀ, ਠੀਕ ਹੈ ਨੀ।
ਇੱਧਰ ਦੇਖ ਕੇ ਕਰੋ।
ਤੇ ਆ ਆਹ ਚੀਜ਼ਾਂ ਅਪਰੂਵਲ ਲੈਟਰ ਹੈ।
ਇਹ ਸਾਰਾ ਕੋਈ ਇਹ ਸਾਰਾ ਨਕਲੀ ਫੇਕ ਹੀ ਹੈ। ਆਹ ਰਸੀਦ ਹੈ ਜੀ।
ਇਹ ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹ ਸਾਰਾ ਨਕਲੀ ਹੈਗਾ?
ਆ ਹੁਣ ਜਦੋਂ ਆਏ ਆ, ਦਫ਼ਤਰ ਬੰਦ ਹੈ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਮੈਂ ਪਿਛਲੇ ਕਾਫੀ ਸਮੇਂ ਤੋਂ ਭਟ- ਭਟਕ ਰਿਹਾ ਹੈਗਾ ਵਾ, ਉਦੋਂ ਨਹੀਂ ਤੁਹਾਨੂੰ ਪਤਾ ਲੱਗਾ ਸੀ ਕਿ ਇਹ ਨਕਲੀ ਵੀਜ਼ਾ ਕਰਦੇ?
ਸਰ, ਜਦੋਂ ਹੁਣ ਜੇ ਦਫ਼ਤਰ ਮਿਲ ਹੀ ਜਾਣਾ, ਉਹਨਾਂ ਨੇ ਤਾਂ ਕੋਈ ਨਾ ਕੋਈ ਲੱਲਾ ਬੱਬਾ ਕਰ ਹੀ ਦੇਣਾ ਵੀ ਅੱਜ ਨਹੀਂ ਤਾਂ ਕੱਲ ਨੂੰ ਆਇਓ, ਤੁਹਾਨੂੰ ਵੀਜ਼ਾ ਮਿਲ ਜੂਗਾ ਤੁਹਾਡਾ, ਤੇ ਤੁਸੀਂ ਚੜੇ ਹੀ ਜਾਣਾ ਬਾਹਰ, ਤੁਹਾਡਾ ਤਾਂ ਕੰਮ ਰੈਡੀ ਹੋ ਗਿਆ ਹੋਇਆ, ਤੁਸੀਂ ਤਾਂ ਠੀਕ ਹੈ ਨੀ। ਜਦੋਂ ਅਗਲਾ ਬੰਦਾ ਭੱਜਦਾ ਬੰਦੇ ਨੂੰ ਉਦੋਂ ਹੀ ਪਤਾ ਲੱਗਦਾ ਵੀ ਨਕਲੀ ਹੈ।
ਟੋਟਲ ਤੁਹਾਡੇ ਨਾਲ ਕਿੰਨੇ ਪੈਸੇ ਦੀ ਠੱਗੀ ਹੋਈ ਹੈ?
ਹਾਂਜੀ,
ਕਿੰਨੇ ਪੈਸੇ ਦੀ ਠੱਗੀ ਹੋਈ ਹੈ?
ਤੁਹਾਨੂੰ ਦੱਸਿਆ ਇਹ ਤਿੰਨ ਵਾਰੀ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ।
ਦੱਸੋ ਜੀ।
ਠੀਕ ਹੈ ਨੀ? ਮੈਂ ਕਿਹਾ ਪੰਜਾਹ ਹਜ਼ਾਰ ਰੁਪਏ ਦਿੱਤਾ, ਡੇਢ ਲੱਖ ਰੁਪਇਆ ਹੋਰ ਦੇਣਾ ਸੀਗਾ।
ਪੰਜਾਹ ਹਜ਼ਾਰ ਦੀ ਤੁਹਾਡੇ ਨਾਲ ਠੱਗੀ ਹੋਈ।
ਹਾਂਜੀ ਹਾਂਜੀ।
ਤੁਸੀਂ ਜੇਕਰ ਹੁਣ ਪੈਸੇ ਨਹੀਂ ਮਿਲਦੇ, ਤੁਹਾਨੂੰ ਕੀ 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 ਕਰੋਗੇ ਤੁਸੀਂ? ਪ੍ਰੋਟੈਸਟ
ਕਰਨਾ ਕੀ ਹੈ, ਪ੍ਰੋਟੈਸਟ ਹੀ, ਜੋ ਜੋ ਕੁਝ ਸੰਭਵ ਕਾਰਵਾਈ। ਅਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਪੁਲਿਸ ਨੂੰ ਅਜੇ ਤੱਕ ਅਜੇ ਨਹੀਂ ਕੋਈ ਕੰਪਲੇਂਟ ਦਿੱਤੀ।
ਪੁਲਿਸ ਨੂੰ ਪੁਲਿਸ ਨੂੰ ਕੰਪਲੇਂਟ ਦਿੱਤੀ?
ਚਾਰ ਬੰਦੇ ਹੋਰ ਵੀ, ਦੋ ਬੰਦੇ ਹੋਰ ਵੀ ਆਏ ਸੀਗੇ, ਉਹਨਾਂ ਦਾ ਵੀ ਡੇਢ ਲੱਖ ਰੁਪਇਆ ਲਿਆ ਹੋਇਆ। ਇੱਕ ਰਾਜਪੁਰੇ ਤੋਂ ਆਇਆ ਸੀਗਾ ਜੀ, ਇੱਕ ਗੁਰਦਾਸਪੁਰ ਤੋਂ ਆਇਆ ਸੀਗਾ। ਹੈਂ, ਮੈਂ ਕਪੂਰਥਲੇ ਤੋਂ ਆਇਆ, ਵੈਸੇ ਮੋਹਾਲੀ ਤੋਂ ਆਇਆ ਮੈਂ ਹੁਣ।
ਅੱਛਾ, ਤੁਸੀਂ ਜਦੋਂ ਤੁਸੀਂ ਇੱਥੇ ਆਏ ਸੀਗੇ, ਕਿਹਨਾਂ ਨੂੰ ਤੁਸੀਂ ਮਿਲੇ ਸੀਗੇ?
ਕੰਮ ਮੇਰਾ ਉੱਥੇ ਮੋਹਾਲੀ ਆ। ਇੱਥੇ ਸੋ ਆਪਣਾ ਨੇਹਾ ਮੈਡਮ ਆ, ਸੋਨੀਆ ਮੈਡਮ ਆ, ਮਾਨਸੀ ਮੈਡਮ ਆ, ਇਹ ਸਾਰੇ ਨਾਮ ਫੇਕ ਹੀ ਆ।
ਮੇਨ ਮੇਨ
ਇਹਨਾਂ ਨੇ ਮੈਡਮ ਹੀ ਆ ਮਤਲਬ ਰੱਖੀਆਂ ਹੋਈਆਂ। ਇੱਕ ਰਿਤਿਸ਼ ਨਾਮ ਦਾ ਬੰਦਾ, ਇੱਕ ਆਕਾਸ਼ ਨਾਮ ਦਾ ਬੰਦਾ ਮੈਨੂੰ ਮਿਲਿਆ ਸੀ ਪਰਸੋਂ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਲੇਡੀਜ਼ ਆ, ਲੇਡੀਜ਼ ਦੇ ਨਾਲ ਹੀ ਗੱਲ ਨਹੀਂ ਕਰਨੀ ਤੇ ਤੁਸੀਂ ਕੋਈ ਨਾ ਕੋਈ ਜੈਂਟਸ ਟਕਰਾਓ। ਜੈਂਟਸ ਵੀ ਇਹਨਾਂ ਨੇ ਹੋਰ ਬੰਦਾ ਟਕਰਾਇਆ।
ਅੱਛਾ, ਤੁਸੀਂ ਇਹ ਮੈਨੂੰ ਦੱਸੋ, ਮੇਨ ਤੁਹਾਨੂੰ ਪਤਾ ਕੌਣ ਮਾਲਕ ਹੈਗਾ ਜਿਹਨਾਂ ਦੇ ਨਾਲ ਤੁਹਾਡੀ?
ਮੇਰੇ ਹਿਸਾਬ ਨਾਲ ਤੇ ਜਿਹੜੇ ਗੂਗਲ ਪੇ ਟ੍ਰਾਂਜੈਕਸ਼ਨ ਕਰਦੇ ਆ, ਸੌਰਵ ਅਰੋੜਾ ਨਾਂ ਦੇ ਆ।
ਹਾਂ।
ਜਿਹੜਾ ਮੇਨ ਆ ਉਹ ਚੰਡੀਗੜ੍ਹ ਆ।
ਅੱਛਾ।
ਸੌਰਵ ਅਰੋੜਾ ਨਾਮ ਦਾ ਅਕਾਊਂਟ ਆ ਜਿਹਦੇ ਤੇ ਆਪਾਂ ਪੈਸੇ ਟ੍ਰਾਂਸਫਰ ਕਰਦੇ ਆ, ਉਹ ਤਾਂ ਫਿਰ ਮੇਨ ਹੀ ਹੋਊਗਾ ਨਾ ਜਿਹਦੇ ਕੋਲ ਪੈਸੇ ਜਾਂਦੇ ਆ।
ਅੱਛਾ, ਤੁਸੀਂ ਗੂਗਲ ਪੇ ਕੀਤਾ ਸੀ ਇਹਨਾਂ ਨੂੰ?
ਗੂਗਲ ਪੇ ਕੀਤੇ ਆ।
ਦਿਖਾ ਸਕਦੇ ਹੋ ਤੁਸੀਂ?
ਫਿਲਹਾਲ ਤਾਂ ਨਹੀਂ ਹੋਈ, ਮੈਂ ਕੱਢ- ਕੱਢ- ਆਪਣਾ ਟ੍ਰਾਂਜੈਕਸ਼ਨ ਕਰਦਾ, ਪੈਸੇ ਨਹੀਂ ਨਿਕਲੀ ਜੀ। ਮੈਂ ਉਹ ਲੇਕਿਨ ਉਹ ਪ੍ਰੂਫ ਕਢਾ ਕੇ ਰੱਖੂੰਗਾ, ਪ੍ਰਿੰਟ ਕਰਾ ਕੇ ਰੱਖੂੰਗਾ ਸਾਰੇ।
ਅੱਛਾ, ਤੁਸੀਂ ਕੰਪਲੇਂਟ ਦਓਗੇ ਹੁਣ?
ਕੰਪਲੇਂਟ ਜ਼ਾਹਿਰ ਹੈ ਦਵਾਂਗੇ, ਦਵਾਂਗੇ ਹੀ, ਪੈਸੇ ਤਾਂ ਵਾਪਸ ਲੈਣੇ ਹੀ ਆ।